ਆ ਗੰਗੂ ਦੀ ਔਲਾਦ ਚੰਦੂ ਨੇ ਅੱਜ ਆਪਣੀ ਮਿਸਜ ਅੱਗੇ ਕਰ ਦਿੱਤੀ। ਮਿਸਜ ਵੀ ਕਿੱਡੀ ਮੋਮੋ ਠਗਣੀ ਆ। ਆਖੇ ਜੀ ਇਲੈਕਸ਼ਨ ਆ ਗਿਆ ਜੀ, ਹੁਣ ਮੈਂ ਤੁਹਾਡੇ ਵੱਲ ਆਉਣਾ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਖਰੇ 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 ਵਿੱਚ ਗੱਲ ਕਰਦੇ ਕਿ ਕੁਝ ਦਿਨ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਜੋ ਕਿ ਲੋਕ ਸਭਾ ਚੋਣਾਂ ਲੜ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਦੀ ਪਤਨੀ ਦਾ ਇੱਕ ਫੋਨ ਕਾਲ ਆਡੀਓ ਜੋ ਕਿ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਵੋਟਾਂ ਦੀ ਮੰਗ ਦੀ ਗੱਲ ਕਰਦੇ ਨੇ ਤੇ ਉਸ ਤੋਂ ਬਾਅਦ ਇੱਕ ਵੀਡੀਓ ਹੁਣ ਹੋਰ ਵਾਇਰਲ ਹੋ ਰਹੀ ਹੈ ਜੋ ਕਿ ਇੱਕ ਸਿੰਘ ਸਾਹਿਬ ਦੀ ਹੈ। ਉਹ ਇਸ ਪਰਿਵਾਰ ਬਾਰੇ, ਚੰਦੂ ਮਾਜਰਾ ਜੀ ਬਾਰੇ ਤੇ ਉਹਨਾਂ ਦੀ ਪਤਨੀ ਬਾਰੇ ਕੀ ਕੁਝ ਕਹਿ ਰਹੇ ਨੇ, ਕੀ ਕੁਝ ਸ਼ਬਦ ਉਹਨਾਂ ਨੇ ਬੋਲੇ, ਤੁਸੀਂ ਜਰਾ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੰਗੂ ਦੀ ਔਲਾਦ ਚੰਦੂ ਨੇ ਅੱਜ ਆਪਣੀ ਮਿਸਜ ਅੱਗੇ ਕਰ ਦਿੱਤੀ। ਮਿਸਜ ਵੀ ਕਿੱਡੀ ਮੋਮੋ ਠਗਣੀ ਆ। ਆਖੇ ਜੀ ਇਲੈਕਸ਼ਨ ਆ ਗਿਆ ਜੀ, ਹੁਣ ਮੈਂ ਤੁਹਾਡੇ ਵੱਲ ਆਉਣਾ। ਜੁੱਤੀਆਂ ਲੈਣ ਆਉਣਾ, ਛਿੱਤਰ ਖਾਣ ਆਉਣਾ, ਕੀ ਕਰਨ ਆਉਣਾ? ਲਾਹਨਤੀਏ ਲੋਕ। ਇਹਦੀ ਕਰਤੂਤ ਸ਼ਾਇਦ ਲੋਕਾਂ ਨੂੰ ਪਤਾ ਨਹੀਂ, ਲੋਕੀ ਸਾਡੇ ਭੁਲੱਕੜ ਬਹੁਤ ਆ, ਭੁੱਲ ਜਾਂਦੇ ਛੇਤੀ। ਜਿੱਦਾਂ ਹੈ ਨਾ ਮੀਣੇ ਮਸੰਦ ਬਾਦਲ ਦੀ ਅੱਜ ਤੱਕ ਕਿਸੇ ਨੂੰ ਕਰਤੂਤ ਨਹੀਂ ਪਤਾ ਲੱਗੀ, ਆ ਮੀਡੀਆ ਦਾ ਯੁੱਗ ਆਇਆ ਤਾਂ ਇਹਨਾਂ ਨੂੰ ਪਤਾ ਲੱਗੀ ਆ। ਇਦਾਂ ਹੀ ਇਹਦੀ ਵੀ ਕਰਤੂਤ, ਇਹਦੀਆਂ ਕਰਤੂਤਾਂ ਇੱਕ ਨਹੀਂ ਬਹੁਤ ਜ਼ਿਆਦਾ ਕਰਤੂਤਾਂ ਇਹਦੀਆਂ ਚੰਦੂ ਦੀਆਂ। ਸਭ ਤੋਂ ਪਹਿਲਾਂ ਜਦੋਂ 200 ਸੰਘਰਸ਼ ਵਾਲਾ ਟਾਈਮ ਜੋਰਾਂ ਤੇ ਸੀ, ਇਹਨੇ ਉਸ ਟਾਈਮ ਬਰਨਾਲੇ ਦੀ ਸਰਕਾਰ ਦੇ ਵਿੱਚ ਹਰਮੰਦਰ ਸਾਹਿਬ ਤੇ ਅਟੈਕ ਖੁਦ ਕੀਤਾ। ਇਹ ਕਮਾਂਡ ਕਰ ਰਿਹਾ ਸੀ ਉਸ ਟੀਮ ਦੀ, 1986 ਦੀ ਗੱਲ ਆ। ਇਹ ਸੀ ਬਰਨਾਲੇ ਦਾ ਮੁੰਡਾ ਗਗਨਦੀਪ ਤੇ ਇੱਕ ਸੀ ਇਹਨਾਂ ਦਾ ਕੇਤੂ ਸਮਗਲਰ ਇਧਰੋਂ ਫਿਰੋਜ਼ਪੁਰ ਵੱਲੋਂ ਜਾਂ ਫਰੀਦਕੋਟ ਦਾ, ਇਹਨਾਂ ਦੋਹਾਂ ਚੋਂ ਇੱਕ ਸੀਗਾ ਸ਼ਹਿਰ ਦਾ। ਇਹ ਖੁਦ ਆਪਣੀਆਂ ਪਰਸਨਲ ਗੰਨਾਂ ਲੈ ਕੇ, ਆਪਣੇ ਗੁੰਡੇ ਲੈ ਕੇ ਇਹਨਾਂ ਨੇ ਉਸ ਟਾਈਮ ਹਰਮੰਦਰ ਸਾਹਿਬ ਤੇ ਅਟੈਕ ਕੀਤਾ 86 'ਚ, ਜਦੋਂ ਬਲੈਕ ਥੰਡਰ ਜਿਹਨੂੰ ਕਹਿੰਦੇ ਆ। ਇਹ ਲੋਕ ਗੁਰੂ ਦੇ ਭੈ ਨਹੀਂ ਮੰਨਣ ਵਾਲੇ। ਫਿਰ ਜਦੋਂ ਬਰਨਾਲੇ ਦੀ ਸਰਕਾਰ 87 ਦੇ ਵਿੱਚ ਟੁੱਟੀ ਆ, ਉਦੋਂ ਇਹਨੂੰ ਰਬੀਰੋ ਨੇ ਚੱਕ ਲਿਆ। ਜਦੋਂ ਰਬੀਰੋ ਨੇ ਇਹਨੂੰ ਚੱਕਿਆ ਤਾਂ ਇਹਨੇ ਉਸ ਟਾਈਮ ਅਖਬਾਰਾਂ ਦੀ ਖਬਰ ਆ, ਇਹ ਉੱਪਰੋਂ ਦੀ ਸ੍ਰੀ ਸਾਹਿਬ ਪਾਈ ਸੀ ਇਹਨੇ ਮਸੰਦ ਨੇ, ਤੇ ਥੱਲਿਓਂ ਦੀ ਇਹਨੇ ਚੱਡੀ ਪਾਈ ਹੋਈ ਸੀਗੀ। ਪੂਰਾ ਜਲੂਸ ਇਹਦਾ ਕੱਢਿਆ ਸੀ ਉਸ ਟਾਈਮ ਰਬੀਰੋ ਨੇ। ਇਹ ਕੰਜਰ ਲੋਕ ਆ, ਇਹ ਸਿੱਖ ਨਹੀਂ, ਸਿੱਖੀ ਸਰੂਪ ਚ ਭੇੜੀਏ ਆ, ਮਸੰਦ ਆ। ਇਹ ਜਿਹੜੇ ਮਸੰਦ ਫੂਕੇ ਸੀ ਨਾ, ਇਹ ਦੁਬਾਰਾ ਉਹਨਾਂ ਦੀਆਂ ਰੂਹਾਂ ਆ ਗਈਆਂ ਸਾਡੇ 'ਚ। ਫਿਰ ਇਹਦੇ ਕੋਲ ਠਾਰ ਸੀਗੀ ਸਰਜੀਤ ਸਿੰਘ ਸੀਤਾ ਦੁਸ਼ਟ ਕਮਾਂਡੋ ਫੋਰਸ।
ਉਹਦਾ ਵੀ ਇਹਨੇ ਕਤਲ ਕੀਤਾ ਧੋਖੇ ਨਾਲ। ਕਤਲ ਕਰਕੇ ਉਹਦੀ ਲਾਸ਼ ਇਹਨੇ ਨਹਿਰ ਦੇ ਕੰਢੇ ਕਿਤੇ ਦੱਬੀ ਗੜ੍ਹ ਸ਼ੰਕਰ ਦੇ ਏਰੀਏ ਦੇ ਵਿੱਚ, ਉਹ ਵੀ ਰਬੀਰੋ ਨੇ ਬਰਾਮਦ ਕਰਾਈ ਇਹ ਤੋਂ। ਇਹ ਉਸ ਟਾਈਮ ਦੀਆਂ ਅਖਬਾਰਾਂ ਕੱਢ ਕੇ ਦੇਖ ਲਿਓ। ਆ ਜਿਹੜੀ ਮਿਸਲ ਹੈ ਨਾ ਚੰਦੂ ਬੋਲਦੀ ਆ, ਮਿਸਲ ਚੰਦੂ, ਕਿਤੇ ਤੇਰੇ ਪੁੱਤ ਦੇ ਡੱਕਰੇ ਕਰਕੇ ਨਹਿਰ ਤੇ ਦੱਬਿਆ ਹੁੰਦਾ ਨਾ, ਤੈਨੂੰ ਦਰਦ ਫੇਰ ਪਤਾ ਲੱਗਣਾ ਸੀ ਦਰਦ ਪੁੱਤ ਦਾ ਹੈ ਕੀ ਹੈ, ਕਿਸੇ ਦੇ ਪੁੱਤ ਨੂੰ ਮਾਰੀਦਾ ਕਿੱਦਾਂ। ਤੁਸੀਂ ਇੱਕ ਕਿਤੇ ਕਤਲ ਕੀਤੇ ਤੇਰੇ ਐਸ ਮਸੰਦ ਨੇ, ਸਾਈਕਲ ਤੇ ਤੁਰਿਆ ਫਿਰਦਾ ਹੁੰਦਾ ਸੀ। ਅੱਜ ਤੁਸੀਂ ਆਪਣੀ ਪ੍ਰਾਪਰਟੀ ਦੇਖੋ, ਤੁਸੀਂ ਸਿੱਖ ਕੌਮ ਦਾ ਖੂਨ ਨਿਚੋੜ ਕੇ ਪੀਤਾ। ਅੱਜ ਇਲੈਕਸ਼ਨ 'ਚ ਵੋਟਾਂ ਮੰਗਦੀ ਆ, ਛਿੱਤਰ ਮੰਗ ਛਿੱਤਰ, ਛਿੱਤਰ ਫਿਰਨੇ ਚਾਹੀਦੇ ਤੁਹਾਡੇ, ਇਸੇ ਹੀ ਲਾਇਕ ਆ। ਅੱਜ ਉਹ ਰੋਪੜ ਵਾਲਿਆਂ ਨੇ ਤੈਨੂੰ ਦਿਖਾਇਆ ਨਾ ਤੇਰਾ ਸ਼ੀਸ਼ਾ, ਮਾਰੀ ਮੂੰਹ ਤੇ ਚਪੇੜ ਚਪੇੜ, ਹੈ ਸੀ ਤੇ ਕੋਈ ਜਵਾਬ? ਇਹ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਤੁਸੀਂ ਕਰਾਇਆ ਬਰਗਾੜੀ 'ਚ ਜਿਹੜਾ ਹੈ ਨਾ ਕਰਾਇਆ ਨਾ, ਇਹ ਕਤਲ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਕਰਾਇਆ। ਤੁਸੀਂ ਸਿੱਖ ਨਹੀਂ, ਸਿੱਖੀ ਸਰੂਪ 'ਚ ਤੁਸੀਂ ਭੇੜੀਏ ਆ, ਤੁਸੀਂ ਕਾਤਲ ਆ, ਤੁਸੀਂ ਹਰਮੰਦਰ ਸਾਹਿਬ ਤੇ ਅਟੈਕ ਕਰਨ ਵਾਲਿਆਂ ਚੋਂ ਵੀ ਆ, ਮੱਸੇ ਰੰਗੜ ਦੀ ਔਲਾਦ ਆ ਤੁਸੀਂ, ਅਬਦਾਲੀ ਦੀ ਔਲਾਦ ਆ ਤੁਸੀਂ। ਤੁਹਾਨੂੰ ਸ਼ਰਮ ਹੀ ਨਹੀਂ। ਸਿੱਖੀ ਸਰੂਪ ਸਿੱਖ ਬੰਦਾ ਹਰਮੰਦਰ ਸਾਹਿਬ ਨੂੰ ਅੱਖ ਕੈਲੀ ਕਰਕੇ ਦੇਖ ਲਵੇ। ਬਚੇ ਤੁਸੀਂ ਇਸ ਕਰਕੇ ਆ, ਮੀਡੀਆ ਦਾ ਯੁੱਗ ਨਹੀਂ ਸੀ, ਤੁਹਾਡੀ ਕਰਤੂਤ ਨਹੀਂ ਪਤਾ ਲੱਗੀ। ਹੋਰ ਤਾਂ ਹੋਰ ਪੁਲਿਸ ਵਾਲੇ ਵੀਰ ਵੀ ਇਸ ਗੱਲ ਦਾ ਧਿਆਨ ਰੱਖਣ, ਜਿਹੜੇ ਹੁਣ ਇਹਦੇ ਬਾਡੀਗਾਰਡ, ਜਿਹੜੇ ਦੇ ਦੋ ਬਾਡੀਗਾਰਡ ਸੀਗੇ ਨਾ, ਇੱਕ ਜਸਵੰਤ ਸਿੰਘ ਤੇ ਦੂਜਾ ਸੀ ਜਸਪਾਲ ਸਿੰਘ, ਇਹ ਦੋਨੇ ਨੇ ਖੁਦ ਕਤਲ ਕਰਵਾਏ ਆ। ਇਹਨੂੰ ਸ਼ੱਕ ਹੋ ਗਿਆ ਵੀ ਸ਼ਾਇਦ ਮੇਰੀ ਰੈਕੀ ਨਾ ਕਰਕੇ ਸਿੰਘਾਂ ਨੂੰ ਦੇ ਦੇਣ, ਤੇ ਇਹਨੇ ਉਹ ਦੋਨੇ ਬੰਦੇ ਵੀ ਕਤਲ ਕਰਵਾਇਆ, ਜਸਵੰਤ ਸਿੰਘ ਹੌਲਦਾਰ ਤੇ ਜਸਪਾਲ ਸਿੰਘ ਹੌਲਦਾਰ। ਇਹਦੇ ਦੋਨੇ ਗਨਮੈਨ ਸੀਗੇ। ਜਲੰਧਰ ਜੇਲ੍ਹ ਚੋਂ ਕੱਢਿਆ, ਜੇਲ੍ਹ ਚੋਂ ਕੱਢ ਕੇ ਮਾਰਿਆ ਜਸਵੰਤ ਸਿੰਘ ਹੌਲਦਾਰ ਨੂੰ। ਇਹ ਸਕਾ ਕਿਸੇ ਦਾ ਨਹੀਂ, ਇਹ ਮੀਣੇ ਮਸੰਦ ਆ, ਮੀਣੇ ਮਸੰਦ ਮੀਡੀਆ ਦਾ ਯੁੱਗ ਆ ਅੱਜ ਦਾ। ਆ ਜਿਹੜੀਆਂ ਵੋਟਾਂ ਮੰਗਦੀ ਹੈ ਨਾ, ਜਿੱਦਾਂ ਰੋਪੜ ਵਾਲੇ ਵੀਰ ਨੇ ਛੱਤਰ ਮਾਰੇ ਇਹਦੇ ਮੂੰਹ ਤੇ, ਏਦਾਂ ਸਿੱਧਾ ਇਹਦੇ ਮੂੰਹ ਤੇ ਛੱਤਰ ਵੱਜਣੇ ਚਾਹੀਦੇ ਆ। ਜਿੱਦਾਂ ਹਰਮੰਦਰ ਸਾਹਿਬ ਨੂੰ ਗੋਲੀਆਂ ਚਲਾਈਆਂ ਇਹਨੇ, ਏਦਾਂ ਸ਼ੂਟ ਇਹਦੇ ਨਾਲ ਜੁੱਤੀਆਂ ਹੋਣੀਆਂ ਚਾਹੀਦੀਆਂ। ਇਹਨਾਂ ਦਾ ਜੁੱਤੀਆਂ ਨਾਲ ਹੀ ਸਵਾਗਤ ਕਰਿਓ। ਇਹਨਾਂ ਦੇ ਹੱਥ ਪੈਰ ਵੱਢ ਕੇ ਇਹਨਾਂ ਨੂੰ ਭਿਖਾਰੀ ਬਣਾ ਦੇਣਾ ਚਾਹੀਦਾ। ਜਿੱਦਾਂ ਅੱਜ ਭੀਖ ਮੰਗਦੀ ਹੈ ਨਾ, ਵੋਟ ਸਾਨੂੰ ਪਾਇਓ, ਇਹ ਫਿਰ ਟਕੇ ਟਕੇ ਤੋਂ ਮੁਥਾਜ ਹੋ ਜਾਣ, ਪੈਸੇ ਭੀਖ ਮੰਗਣ ਇਹ ਲੋਕ ਅੱਖਾਂ ਦੇ ਸਾਹਮਣੇ, ਕਿਉਂਕਿ ਇਹਨਾਂ ਨੇ ਗੁਰੂ ਮਹਾਰਾਜ ਤੇ ਵੀ ਗੋਲੀਆਂ ਖੁਦ ਚਲਵਾਈਆਂ। ਇਹ ਕਮਾਂਡ ਇਹ ਕਰਦਾ ਸੀ ਬਲੈਕ ਥੰਡਰ ਦੀ। ਕੌਮ ਨੂੰ ਫਤਿਹ ਪ੍ਰਵਾਨ ਹੋਵੇ। ਇਦਾਂ ਵੀਰ ਰੋਪੜ ਵਾਲੇ ਆਂਗ ਐਨ ਸੁਚੇਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਜੋ ਕੁਝ ਵੀ ਇਸ ਸ਼ਖਸ ਨੇ, ਇਸ ਸਿੰਘ ਸਾਹਿਬ ਨੇ ਕਿਹਾ, ਤੁਸੀਂ ਸਾਰਾ ਸੁਣਿਆ। ਜੋ ਇਲਜ਼ਾਮਾਤ ਉਹਨਾਂ ਦੇ ਪਰਿਵਾਰ ਦੇ ਉੱਪਰ, ਚੰਦੂ ਮਾਜਰਾ ਜੀ ਦੇ ਉੱਪਰ ਲਗਾਏ ਜਾ ਰਹੇ ਨੇ, ਉਹ ਸਾਰੇ ਦੇ ਸਾਰੇ ਤੁਸੀਂ ਸੁਣੇ ਨੇ। ਸੋ ਲੋਕ ਸਭਾ ਚੋਣਾਂ ਦੇ ਵਿੱਚ ਇਸ ਵੀਡੀਓ ਦਾ ਵੀ ਕੋਈ ਅਸਰ ਹੋ ਪਾਏਗਾ ਜਾਂ ਨਹੀਂ ਪਾਏਗਾ, ਇਹ ਹੁਣ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ, ਲੇਕਿਨ ਇਹ ਵੀਡੀਓ ਹੁਣ ਬੁਰੀ ਤਰ੍ਹਾਂ ਵਾਇਰਲ ਹੋ ਰਹੀ ਹੈ। ਸੋ ਇਸ ਤਰ੍ਹਾਂ ਦੇਖਦੇ ਰਹੋ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।
ਏਵਨ ਪੰਜਾਬੀ ਦੀ ਹਰ ਖਬਰ, ਹਰ ਪ੍ਰੋਗਰਾਮ ਨੂੰ ਦੇਖਣ ਲਈ YouTube ਤੇ Facebook ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਸਾਡੇ ਹਰ ਪ੍ਰੋਗਰਾਮ ਦੀ ਅਪਡੇਟ ਨੂੰ ਜਾਣਨ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।